ਲੋ ਜੀ ਪਿਆਰੇ ਦੋਸਤੋ ਦੇਖੋ ਰੰਗ ਬਰੰਗੇ ਫੁੱਲ ਲੱਡੂ ਮੇਰੇ ਨਾਲ ਜਸਪ੍ਰੀ ਤਲੋਟਾ ਜਸਪ੍ਰੀ ਦਾ ਕੀ ਨਾਮ ਹੈ ਇਹਦਾ ਇਸਦਾ ਤਾਂ ਪਤਾ ਹੋਦੈ ਨਾ ਇਹ ਬੋਗਨਵਿਲੀ ਆਈ ਸੀ ਬੋਗਨਵਿਲੀ ਆ ਹਾਂ ਬੋਗਨਵਿਲੀ ਆ ਜਿਹੜਾ ਵਰਕਸ਼ਾਪ ਦੇ ਕੋਲੇ ਬਣਿਆ ਹੁੰਦਾ ਸੀ ਨਾ ਉਹ ਇਹ ਨੀ ਉਹ ਪਹਿਲਾਂ ਸਕੂਲਾਂ ਸਕੀਲਾਂ ਚਿੱਕਣ ਲੱਗ ਗਲਾਬੀ ਰੰਗੀ ਵਿੰਦੇ ਸੀ ਇਹਦਾ ਹਾਂ ਹਾਂ ਤੇ ਹੁਣ ਮਿਕਸ ਕਲਰ ਆ ਨੇ ਹਾਂ ਇਹ ਥੱਲੇ ਵੀ ਬੂਟਾ ਹਰਾ ਹੋਇਆ ਖੜਾ ਬਹੁਤ ਸੋਨੇ ਬੂਟੇ ਸਾਰੇ ਆ ਦੱਸੋ ਜੀ ਆ ਕੀ ਹੈ ਵੀ ਇਹ ਬੂਟਾ ਇਹ ਚੀਲ ਦਾ ਰੋਖ ਹੈ ਚੀਲ ਦਾ ਰੋਖ ਬੱਲੇ ਜੋਣਾ ਹੈ ਇਹ ਹੂੰ ਵੈਸੇ ਤਾਂ ਪਹਾੜੀ ਰੋਖ ਹੈ ਇਹ ਹੂੰ ਉਹਦੇ ਨਾਲੋਂ ਕੀ ਆਦੇ ਆਪਣੇ ਵੱਡੇ ਪੱਤੇ ਵਾਲੇ ਨਾਲੋਂ ਤਾਂ ਚੰਗਾ ਹੈ ਇਹ ਸਾਗਵਾਨ ਨਾਲੋਂ ਹਾਂ ਸਾਗਵਾਨ ਨਾਲੋਂ ਸੱਲਾ ਆ ਜਾ ਇੱਧਰ ਨੂੰ ਰਾਗਵਾਂ ਤਾਂ ਇਹਦਾ ਇਹਦਾ ਆ ਦੇਖੋ ਜੀ ਪੁੱਲ ਦੀ ਪੁੱਲ ਨਿੱਕੇ ਜਿਹਨੂੰ ਅਜਾ ਕਿੰਨਾ ਲਿੰਦਾ ਸੀ ਤੁਰੱਡੂ ਇਹ ਕਲੈਂਚ ਨੂੰ ਕਲੈਂਚੂ ਅੱਛਾ ਆਹ ਆਹ ਕਿਹੜੇ ਵਾਈਦੇ ਆ ਇਹ ਕੋਈ ਪਾਉ ਨਹੀਂ ਆਈ ਇਹ ਇਹ ਬਦਰੰਗ ਜੈ ਵੀ ਪਾਉਂ ਵੀ ਆ ਹਾਂਜੀ ਇੱਕ ੜਡੇ ੜਡੇ ਪੱਤੇ ਤੇ ਤਿੱਖੇ ਛੁਰੀਆਂ ਕਰਕੇ ਆ ਤਵਾਰ ਜੇ ਤਾਂ ਉਂਗਲ ਵੜ ਦਿੰਦੇ ਆ ਚਲ ਆ ਜਾ ਬਾਹਰ ਦੇਖੀ ਇੱਥੇ ਵੀ ਲੱਗਿਆ ਵਾਹ ਜੀ ਵਾਹ ਬੇ ਬੇ ਕਰਾ ਛੱਡੀ ਰੰਗ ਬਰੰਗੀਆਂ ਬੋਗਨਵਿਲੀਆsrand ਨਹਿਰ ਤੇ ਖੰਨੇ ਤੋਂ ਅੱਗੇ ਬੋਗਨਵਿਲੀਆ ਇੱਕ ਪਾਣੀ ਚ ਤਰਦਾ ਹੁੰਦਾ ਸੀਗਾ ਖੋਟਲ ਉਹਦੇ ਨਾਲ ਬੋਗਨਵਿਲੀਆ ਸੀ ਆ ਕੀ ਐਡਾ ਵੱਡਾ ਹੋਇਆ ਪਿਆ ਟਾਲੀ ਜੀ ਉਹ ਇਹ ਬੱਸ ਇਸ ਤਰ੍ਹਾਂ ਦੀਆਂ ਛਤਰੀਆਂ ਜਾਂ ਬੱਲੇ ਉਹ ਆਪਣੇ ਵੀ ਲੱਗੀਆਂ ਦੋ ਵਾਹ ਵੱਡੀ ਹੋ ਗਈ ਉਹ ਇਕ ਜਦੀ ਕਟਿੰਗ ਕਰਨ ਲਈ ਕੋਸ਼ਤਾ ਵਿੱਚੋਂ ਨਾ ਇਹ ਸ਼ਾਖਾਇਆਂ ਕਈ ਕੱਢਿਆ ਹੈ ਹਾਂ ਤੇ ਆਹਾ ਇਹ ਤਾਂ ਆਮ ਹੀ ਹੈ ਚੀਜ਼ ਕੀ ਹੈ ਇਹ ਇਹ ਮੋਰ ਪੰਖੀ ਦੀ ਕਿਸਮ ਜੀ ਹੈ ਮੋਰ ਪੰਖੀ ਦੀ ਕਿਸਮ ਚੋਂ ਹੈ ਪੈਨਸਲ ਜਿਹੜਾ ਪੈਨਸਲ ਪਾਈਨ ਕਹਿੰਦੇ ਆ ਉਹ ਜਿਹੜਾ ਲੰਮਾ ਹੈ ਹਾਂ ਤੁਸੀਂ ਜੀ ਹਰਪ੍ਰੀਤ ਸਿੰਘ ਹਾਂ ਹਰਪ੍ਰੀਤ ਹਾਂਜੀ ਸਰ ਹਰਪ੍ਰੀਤ ਸਿੰਘ ਹੁਣ ਕਿਹੜੇ ਉਧਦੇ ਆ ਇਨਸਪੈਕਟਰ ਇਨਸਪੈਕਟਰ ਉਹਨਾਂ ਦੇ ਘਰੇ ਆ ਬਹੁਤ ਸੋਹਣੇ ਫੁੱਲ ਬੂਟੇ ਲੱਗੇ ਆ ਸਾਰੇ ਤਕਰੀਬਨ ਮਰੇਰ ਕੋਟਲਾ ਤੋਂ ਆਏ ਆ ਸਾਰੇ ਬੂਟੇ ਇਹ ਬਹੁਤ ਸੋਹਣਾ ਲੱਗਦਾ ਦੇਖੋ ਆਲਾ ਦੋਲਾ ਜਦੋਂ ਇਹ ਜਹਾਰੇਬਾਈ ਵਾਲਾ ਹੋਵੇ ਤਾਂ ਆਨੰਦ ਆ ਜਾਂਦਾ ਆ ਵੀ ਟੰਡਲੀ ਜੇ ਇਧਰ ਵੀ ਫੁੱਲ ਉਹਗਰੇ ਲੱਗੇ ਆ ਬਹੁਤ ਵਧੀਆ ਇਹ ਕਲੇ ਪਾਸੇ ਵਾਲੇ ਫਲਦਾਰ ਬੂਟੇ ਹੀ ਸਾਰੇ ਹਾਂ ਇਧਰ ਫਲਦਾਰ ਆ ਸਾਰੇ ਹੈ ਲੈਂਬੂ ਆੜੂ ਸੀਗੂ ਅੰਬ ਅੱਛਾ ਅੱਛਾ ਠੀਕ ਹੈ ਸਾਲਾ ਪੋੜ ਵਰਦੀ ਥੱਲੇ ਵੜਾਂਗੇ ਥੱਲੇ ਬੁਖਾਰ ਆ ਫੇ ਰਾਜਾ ਆ ਗਈ ਜੀ ਇੱਧਰ ਬਰਕੈਣਾ ਨੂੰ ਫੁੱਲ ਬਹੁਤ ਫੁੱਲ ਲੱਗੇ ਅੱਜ ਕਿ ਬਰਕੈਣਾ ਵਿੱਚ ਡੇਕ ਕਹਿੰਦੇ ਡੇਕ ਦਾ ਫਰਕ ਹੁੰਦਾ ਥੋੜਾ ਜਿਹਾ ਲੱਡੂ ਹੈ ਨਾ ਇਹ ਜਿਹੜੀ ਬਰਕੈਣਾ ਛਤਰੀ ਜਿਹੜੀ ਹਾਂ ਛਤਰੀ ਵਾਲੀ ਜਿਹੜੀ ਥੋੜੀ ਲੰਬਾਈ ਉਹ ਉਹ ਇੰਨੀ ਮਤਲਬ ਸੰਘਣੀ ਜੀ ਨਹੀਂ ਹੁੰਦੀ ਪੱਤਿਆਂ ਦਾ ਵੀ ਫਰਕ ਹੁੰਦਾ ਉਹਦੇ ਪੱਤੇ ਥੋੜੇ ਚੌੜੇ ਜਿਹੇ ਹੁੰਦੇ ਹਾਂ ਦੇਖਦੇ ਪ੍ਰੀਕ ਹੁੰਦੇ ਆ ਵੀ ਉਹਦੇ ਚੇਨ ਨਾਲ ਚ ਲੱਗਦਾ ਮੈਨੂੰ ਮੋਰ ਪੰਖੇ ਇੰਚ ਉਪਰ ਵੈਰਾਈਟੀ ਕੋਈ ਆਹ ਮਹਲੂਦ ਹੋ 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 ਹੋਰ ਪੰਖੀ ਜਾਈ ਹੈ ਤੇ ਚੀਲ ਦਾ ਤੇ ਉਹਦਾ ਅੱਧ ਵਿਚਾਲਾ ਹੈ ਹਬ ਬਣ ਜਾ ਚੀਲ ਨੂੰ ਇਹਦੇ ਹੈਗੇ ਆਵੇਂ ਵਾਲ ਦੇ ਪਰ ਹੁਣ ਨਾਂ ਨਹੀਂ ਪਤਾ ਕੀ ਹੈ ਚਲੋ ਤੇ ਆਹ ਆ ਬਣ ਜਾ ਇਹ ਵੀ ਆਹੀ ਚੀਜ਼ ਹੈ ਇਹੀ ਚੀਜ਼ ਇੱਕੋ ਹੀ ਹੈ ਨਾ ਉਪਾ ਫੁੱਲ ਬੜੇ ਜ਼ੋਰਦਸਤ ਲੱਗੇ ਆ ਇੱਕ ਕੋ ਨਾਲ ਦਾ ਆਖੜਾ ਫੁੱਲ ਲੱਗੇ ਪੂਰੇ ਵਧੀਆ ਉਹ ਅੰਬ ਦਾ ਬੁੱਟਾ ਛੋਟਾ ਬੂਰ ਦੇਖੋ ਕਿੰਨੇ ਲੱਗੇ ਆ ਹਾਂ ਬੂਰ ਅੰਬਾਂ ਨੂੰ ਬਹੁਤ ਪਿਆ ਆਪਣੇ ਵੀ ਬਹੁਤ ਅੰਬ ਲੱਗੇ ਖੜੇ ਆਪਣੇ ਤਾਂ ਛੋਟੇ ਛੋਟੇ ਬਣੇ ਪਏ ਚਲੋ ਇੱਧਰ ਦੂਜੇ ਪਾਸੇ ਇੱਧਰਲੇ ਪਾਸੇ ਵੀ ਹੈਗੇ ਤੇ ਥੱਲੇ ਚਲਦੇ ਆ ਹਾਂ ਮਗ੍ਹਾ ਆ ਲਈ ਮੱਖੀਆਂ ਇਹਦੇ ਚੋਂ ਕੀ ਤੁਸ ਸੁਣਾਈਆਂ ਕਿ ਦੇਸੀ ਮਾਲ ਆ ਇਹ ਤਰਾਸ ਤਰਾਸ ਤੋਂ ਦੇਸੀ ਕੋਪੀ ਵਲਾ ਕੋਪੀ ਫਲਾਵਰ ਨਸ਼ੇ ਚ ਨਾ ਹੋ ਜੇ ਨਾ ਕੋਪੀ ਫਲਾਵਰ ਨਾਲ ਦੇਖੋ ਜੀ ਇੰਸਪੈਕਟਰ ਸਾਹਿਬ ਨੇ ਆਪਦੇ ਘਰੇ ਬੂਟੇ ਲਾ ਲਾ ਕੇ ਕੱਢ ਛੱਡਿਆ ਵੱਟ ਸੋਹਣਾ ਬੜਾ ਲੱਗਦਾ ਹੈ ਆਸਾ ਪਸਾ ਵੇਖੋ ਗਜਬ ਦਾ ਕੰਮ ਆ ਵੀ ਲੱਡੂ ਉਹਦੇ ਹਿਸਾਬ ਹੀ ਇਹਨੂੰ ਹਰੇ ਰੰਗ ਦੀ ਮੇਰੀ ਵਿਚਾਰੇ ਨੂੰ ਘਾਟ ਹੀ ਘਾਟ ਹੀ ਦਿੰਦੀਆਂ ਇਹਨਾਂ ਬੂਟੇ ਇਹ ਦੂਰੋਂ ਵੇਖਣ ਜਿਹੜੇ ਟਿੱਬੇ ਤੇ ਇੱਕ ਬੂਈ ਵੀ ਨਹੀਂ ਗੀ ਬੂਈ ਜਵਾ ਉਹ ਵੇਖਿਆ ਪੰਦਾ ਪਰ ਇਹਨੂੰ ਗੁਲਾਬੀ ਜੇ ਫੁੱਲ ਵੀ ਲੱਗਦੇ ਐ ਇੱਕ ਮੌਸਮ ਚਾਕੇ ਅੱਛਾ ਅੱਛਾ ਬਹੁਤ ਵਧੀਆ ਅਰੇ ਭਾਈ ਕਾ ਵੀ ਬਹੁਤ ਸ਼ਾਨਦਾਰ ਲੱਗਿਆ ਇਹ ਵੀ ਕਾ ਉਤਲੰਦਾ ਸੀ ਇਹ ਲਾ ਕੇ ਗਏ ਸੀ ਜਿਹੜੇ ਨਿੱਕੇ ਨੇ ਤੰਦੂਹੀ ਅੱਛਾ ਤਦ ਉਹ ਰੌਣਕਾਂ ਲੱਗ ਜਾਂਦੀਆਂ ਦਰਖਤ ਫੁੱਲ ਖਰੇ ਫੁੱਲੇ ਲੱਗਦੇ ਆ ਫਲਾਂ ਵਾਲੇ ਹੁਣ ਉਦੋਂ ਵਧੀਆ ਇਹਨਾਂ ਨੂੰ ਕਿਹਨਾਂ ਗੰਨੇ ਗੁੰਨੇ ਦੇ ਵੀ ਤਾਂ ਬਦਲਦੇ bade mote ਕਹਿੰਦੇ ਹੋਰ ਕੀ ਆਇਆ ਥੱਲੇ ਕਿਧਰ ਦੀ ਨੰਗਾ ਹੋ ਥੱਲੇ ਵਾਲਾ ਉਧਰ ਦੀ ਘਰ ਆਵੇ ਕੋਸੀ